ਭਾਰਤ ਪਾਕਿਸਤਾਨ ਸਰਹੱਦ ਦੇ ਨਾਲ ਲੱਗਦੇ ਸੈਂਕੜੇ ਪਿੰਡ ਅਜੇ ਵੀ ਆਧੁਨਿਕ ਸਹੂਲਤਾਂ ਤੋਂ ਵਾਂਝੇ ਨੇ। ਇਹਨਾਂ ਪਿੰਡਾਂ ਦੇ ਬੱਚਿਆਂ ਨੂੰ ਉੱਚ ਸਿੱਖਿਆ ਅਤੇ ਇਮਤਿਹਾਨਾਂ ਦੇ ਤਿਆਰੀ ਕਰਨ ਦੇ ਲਈ ਸ਼ਹਿਰਾਂ ਦਾ ਰੁਖ ਕਰਨਾ ਪੈਂਦਾ ਹੈ, ਜਿਸ ਦੇ ਵਿੱਚ ਹਜ਼ਾਰਾਂ ਰੁਪਏ ਦਾ ਖਰਚਾ ਆਉਂਦਾ ਹੈ। ਇਹੀ ਕਾਰਨ ਹੈ ਕਿ ਸਰਹੱਦ ਤੇ ਵਸਦੇ ਪਿੰਡ ਰਾਮਕਲਾਵਾਂ ਦੀ ਪੰਚਾਇਤ ਨੇ ਭਾਰਤ ਸਰਕਾਰ ਦੇ B S N L ਨਾਲ ਮਿਲ ਕੇ ਪੂਰੇ ਪਿੰਡ ਦੇ ਵਿੱਚ ਵਾਈਫਾਈ ਦੀ ਸਹੂਲਤਾਂ ਦੇਣ ਦਾ ਦਾਅਵਾ ਕੀਤਾ ਹੈ, ਤਾਂ ਜੋ ਬੱਚੇ ਆਨਲਾਈਨ ਪੜ੍ਹਾਈ ਕਰ ਸਕਣ ਤੇ ਉਹਨਾਂ ਨੂੰ ਬਾਹਰ ਨਾ ਜਾਣਾ ਪਵੇ। ਇਸ ਦੇ ਤਹਿਤ ਪਿੰਡ ਦੇ ਵਿੱਚ ਵਾਈਫਾਈ ਕਨੈਕਸ਼ਨ ਲਗਾਏ ਗਏ ਨੇ, ਜਿਸ ਦਾ ਬਿੱਲ ਪੰਚਾਇਤ ਵੱਲੋਂ ਭਰਿਆ ਜਾਵੇਗਾ।
ਬਹੁਤ ਧੰਨਵਾਦੀ ਹਾਂ ਤੁਹਾਡਾ ਕਿ ਤੁਸੀਂ ਸਾਡੇ ਪਿੰਡ ਆਏ ਹੋ ਅਤੇ ਤੁਹਾਡੇ ਪਿੰਡ ਆਉਣ 'ਤੇ ਅਸੀਂ ਬਹੁਤ ਧੰਨਵਾਦੀ ਹਾਂ। ਅੱਜ ਸਾਡੇ ਨਾਲ ਸਾਡੇ B S N L ਦੇ ਏ ਜੀ ਐਮ ਸਾਹਿਬ ਨੇ, ਹੋਰ ਉਹਨਾਂ ਦੇ ਜਿੰਨੇ ਵੀ ਟੀਮ ਦੇ ਮੈਂਬਰ ਹੈ ਉਹ ਆਏ ਆ। ਮੰਤਰੀ ਸਾਹਿਬ ਅੱਜ ਸਾਡੇ ਇੱਥੇ ਆਏ, ਸੈਕਟਰੀ ਸਾਹਿਬ ਆਏ ਨੇ। ਅਤੇ ਅੱਜ ਜਿਹੜਾ ਆ ਉਹ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਸਾਡੇ ਪਿੰਡ ਲਈ ਇੱਕ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡਾ ਪੂਰਾ ਪਿੰਡ ਹੈ ਜਿਹੜਾ ਉਹ ਅੱਜ ਅਸੀਂ ਵਾਈਫਾਈ ਕੀਤਾ ਹੈ ਅਤੇ ਸਾਰੇ ਪਿੰਡ ਨੂੰ ਅਸੀਂ ਜਿਹੜੇ B S N L ਦੇ ਅਸੀਂ ਕਨੈਕਸ਼ਨ ਜਿਹੜੇ ਆ ਵਾਈਫਾਈ ਦੇ ਉਹ ਆਪਣੇ ਪਿੰਡ ਦਿੱਤੇ ਆ। ਇਹ ਸਾਡੇ ਦਿਮਾਗ 'ਚ ਵੈਸੇ ਪਿੱਛੋਂ ਜਦੋਂ ਲੋਕਡਾਊਨ ਹੋਇਆ ਉਦੋਂ ਬੱਚਿਆਂ ਨੂੰ ਪੜ੍ਹਾਈ ਦੇ ਰਿਲੇਟਡ ਬੜੀ ਪ੍ਰੋਬਲਮ ਆਈ ਹੈ, ਕਿਉਂਕਿ ਸਾਡਾ ਇੱਕ ਬਾਰਡਰ ਏਰੀਏ ਦੇ ਨਾਲ ਪਿੰਡ ਹੋਣ ਕਰਕੇ ਇੱਥੇ ਨੈਟਵਰਕ ਦੇ ਬੜੇ ਪ੍ਰੋਬਲਮ ਆਏ ਅਤੇ ਉਹ ਚੀਜ਼ ਨੂੰ ਦਿਮਾਗ 'ਚ ਉਸ ਟਾਈਮ 'ਤੇ ਹੈ ਹੀ। ਅਤੇ ਅੱਜ ਚਲੋ ਅਗਰ ਅਸੀਂ ਸਰਪੰਚ ਬਣੇ ਹਾਂ, ਪੰਜ ਸੱਤ ਮਹੀਨੇ ਹੋਏ ਸਾਨੂੰ ਸਰਪੰਚ ਬਣੇ, ਅਤੇ ਸਾਡੇ ਦਿਮਾਗ 'ਚ ਮੇਰੇ ਇਹੋ ਹੀ ਸਾਡੀ ਪੂਰੀ ਪੰਚਾਇਤ ਦੇ ਦਿਮਾਗ 'ਚ ਕਿ ਅਸੀਂ ਆਪਣੇ ਪਿੰਡ ਨੂੰ ਪਹਿਲੇ ਤਾਂ ਵਾਈਫਾਈ ਕਰੀਏ ਤਾਂ ਹੀ ਉਹ ਜਿਹੜੇ ਬੱਚੇ ਆ ਉਹ ਗਰੀਬ ਘਰਾਂ ਦੇ ਬੱਚੇ ਆ ਉਹ ਪੜ੍ਹ ਸਕਣ। ਅਤੇ ਮੈਂ ਬੜਾ ਧੰਨਵਾਦੀ ਹਾਂ ਮੰਤਰੀ ਸਾਹਿਬ ਹੋਣਾ ਦਾ, ਉਹਨਾਂ ਨਾਲ ਅਸੀਂ ਇਹ ਚੀਜ਼ ਬਾਰੇ ਡਿਸਕਸ ਕੀਤੀ ਅਤੇ ਉਹਨਾਂ ਕਿਹਾ ਕੋਈ ਗੱਲ ਨਹੀਂ, ਤੁਸੀਂ ਜੋ ਲੋੜ ਪੈਂਦੀ ਹੈ ਤੁਸੀਂ ਉਹ ਸਾਡੀ ਦੱਸੋ ਸਾਨੂੰ, ਅਸੀਂ ਉਹ ਤੁਹਾਡਾ ਕਰਕੇ ਤੁਹਾਨੂੰ ਦਾਂਗੇ ਵਾਈਫਾਈ। ਅੱਜ ਉਹ ਖੁਦ ਆਪ ਆਏ ਆ ਅਤੇ ਉਹਨਾਂ ਉਦਘਾਟਨ ਕੀਤਾ ਆ ਅਤੇ ਅੱਜ ਤੋਂ ਜਿਹੜਾ ਅਸੀਂ ਆਪਣੇ ਪਿੰਡ ਨੂੰ ਵਾਈਫਾਈ ਪੂਰਾ ਕਰ।
ਮੇਰੇ ਹਿਸਾਬ ਨਾਲ ਬਹੁਤ ਹੀ ਅ, ਅੱਛੀ ਫੈਸਿਲਿਟੀ ਹੈ ਜਿਹੜੀ ਇਸ ਪਿੰਡ ਨੂੰ ਮਿਲੀ ਹੈ ਔਰ ਸਪੈਸ਼ਲੀ ਇਹ ਪਿੰਡ ਤੇ ਬਾਰਡਰ ਦੇ ਕੰਢੇ ਤੇ ਹੀ ਹੈ। ਇਹ ਇਲਾਕਾ ਇੱਦਾਂ ਦਾ ਹੈ ਕਿ ਦਰਿਆ ਦੇ ਹੜ੍ਹ ਦੇ ਕਾਰਨ ਤੇ ਬਿਲਕੁਲ ਹੀ ਵਾਂਝਾ ਰਹਿ ਜਾਂਦਾ ਹੈ ਸਾਡੇ ਨੈੱਟ ਦੀ ਫੈਸਿਲਿਟੀ ਦੇ ਕਰਕੇ। ਇੱਥੋਂ ਦੇ ਬੱਚੇ ਜਿਹੜੇ ਆ ਹੁਣ online free of cost study ਕਰ ਸਕਣਗੇ, ਜਿਹੜੇ ਨੀਟ ਦਾ ਪੇਪਰ ਦੇ ਰਹੇ ਆ ਜਾਂ ਜੇਈ ਮੇਨਸ ਦਾ ਦੇ ਰਿਹਾ ਜਾਂ ਹੋਰ ਵੀ ਆਨਲਾਈਨ ਜਿਹੜੀ ਸਟੱਡੀਜ਼ ਹੁੰਦੀ ਆ ਉਹ ਦੇ ਰਿਹਾ। ਈਵਨ ਕੋਈ ਬੁਕਿੰਗ ਕਰਨੀ ਹੈ, ਕੋਈ ਫਾਰਮ ਭਰਨਾ ਹੈ, ਉਹ ਘਰ ਬੈਠੇ ਕਰ ਸਕਦੇ ਆ, ਜਿਹਦੇ ਲਈ ਉਹਨਾਂ ਨੂੰ ਸ਼ਾਇਦ ਇੱਥੋਂ ਦਸ ਪੰਦਰਾਂ ਕਿਲੋਮੀਟਰ ਦੂਰ ਜਾਣਾ ਪੈਂਦਾ ਸੀਗਾ। ਕੁਛ ਹੜ੍ਹ ਦੇ ਕਾਰਨ ਕੁਛ ਚੀਜ਼ਾਂ ਸਾਡੀਆਂ ਜਿਹੜੀ ਡਾਊਨ ਹੋਈਆਂ, ਜਿਸ ਤਰ੍ਹਾਂ ਕੋਈ ਕੇਬਲਾਂ ਬਿਲਕੁਲ ਹੀ ਰੁੜ ਗਈਆਂ, ਉਹਦੀ ਰਿਪੇਅਰ ਚੱਲੇ ਕਰਦੀ ਹੈ। ਮੈਕਸੀਮਮ ਅਸੀਂ ਅਪਲਿਫਟ ਕਰਤੇ ਆ, ਲੇਕਿਨ ਫਿਰ ਵੀ ਜਿਹੜੇ ਹੈਗੇ ਆ ਉਹ ਤਾਂ ਅਸੀਂ ਕਰੇ ਕਰਨੇ।
ਨਹੀਂ, ਬਿਲਕੁਲ, ਇੱਕ ਵਾਰ ਫੇਰ ਮੈਂ ਆਪਣੇ ਪਿਆਰੇ ਲੋਕਾਂ 'ਚ ਆਇਆ। ਮੇਰੀ ਵਿਧਾਨ ਸਭਾ ਦਾ ਬੜਾ ਰੋਸ਼ਨ ਪਿੰਡ ਰਮਕਾਲਵਾਂ, ਅ, ਜਿੱਥੇ ਅ, ਸਰਪੰਚ ਭੈਣ ਜੀ ਸਰੋਜ ਕੁਮਾਰੀ ਤੇ ਸਾਰੀ ਇਹਨਾਂ ਦੀ ਪੰਚਾਇਤ ਤੇ ਪਿੰਡ ਦੇ ਅ, ਸਮੂਹ ਸਾਡੇ ਅ, ਸੂਝਵਾਨ ਪਿਆਰੇ ਅ, ਲੋਕ ਹਾਜ਼ਰ ਨੇ। ਸੋ ਅੱਜ ਮੈਨੂੰ ਖੁਸ਼ੀ ਹੈ ਕਿ B S N L ਵੱਲੋਂ ਇੱਕ ਬੜਾ ਸ਼ਾਨਦਾਰ ਤੋਹਫਾ ਅ, ਸਾਡੇ ਜ਼ਿਲ੍ਹੇ ਨੂੰ ਔਰ ਮੇਰੇ ਹਲਕੇ ਨੂੰ ਮਿਲਿਆ। ਮੇਰਾ ਇਹ ਪਿੰਡ ਰਮਕਾਲਵਾਂ ਅ, ਜਿਹੜਾ ਅੱਜ ਤੋਂ ਅ, ਜਿੱਥੇ ਵਾਈਫਾਈ ਜਿਹੜਾ ਹੈ ਉਹ B S N L ਵੱਲੋਂ ਪ੍ਰੋਵਾਈਡ ਕਰਾਇਆ ਗਿਆ, ਬਿਲਕੁਲ ਫ੍ਰੀ ਹੋਏਗਾ ਔਰ ਇਹਦੀ ਅ, ਜਿਹੜੀ ਢੁਕਵੀਂ ਅ, ਜਿਹੜੀ ਪੇਮੈਂਟ ਵੀ ਹੈ ਪੰਚਾਇਤ ਵੱਲੋਂ B S N L ਨੂੰ ਅ, ਦਿੱਤੀ ਗਈ ਹੈ। ਸੋ ਸਭ ਤੋਂ ਪਹਿਲਾਂ ਤਾਂ ਮੈਂ ਪੰਚਾਇਤ ਦਾ, ਭੈਣ ਜੀ ਦਾ ਅ, ਧੰਨਵਾਦ ਕਰਦਾ ਕਿ ਇਹਨਾਂ ਨੇ ਬੜੀ ਅੱਛੀ ਅ, ਸੋਚ ਦਾ ਪ੍ਰਗਟਾਵਾ ਕੀਤਾ। ਤੋਂ ਵਿਸ਼ੇਸ਼ ਤੌਰ ਤੇ ਸਾਡਾ ਜਿਹੜਾ ਇਹ ਅ, ਸਰਹੱਦੀ ਇਲਾਕਾ, ਇਹਨਾਂ ਪਿੰਡਾਂ ਦੇ ਅੰਦਰ ਵੈਸੇ ਵੀ ਨੈਟਵਰਕ ਕਈ ਵਾਰ ਵੀਕ ਹੁੰਦਾ। ਸੋ ਉਹ ਬੱਚੇ ਜਿਨ੍ਹਾਂ ਬੱਚਿਆਂ ਨੇ ਅ, ਕਿਸੇ ਵੀ ਤਰ੍ਹਾਂ ਦੇ ਇਮਤਿਹਾਨ ਦੀ ਸਟੱਡੀ ਕਰਨੀ ਆ, ਕਿਸੇ ਵੀ ਤਰ੍ਹਾਂ ਦੇ ਅ, ਇਮਤਿਹਾਨ ਦੇ ਵਿੱਚ ਜਾ ਕੇ ਬਹਿਣਾ ਆ, ਉਹਦੀ ਤਿਆਰੀ ਕਰਨੀ ਆ, ਸੋ ਅੱਜ ਕੱਲ੍ਹ ਆਨਲਾਈਨ ਸਿਸਟਮ ਹੈ, ਤੁਸੀਂ ਅ, ਕੋਈ ਮਟੀਰੀਅਲ ਕੱਢਣਾ, ਕਿਸੇ ਅ, ਬਾਰੇ ਸਟੱਡੀ ਕਰਨੀ ਹੈ, ਤੁਸੀਂ ਆਪਣੇ ਐਗਜ਼ਾਮ ਦੀ ਤਿਆਰੀ ਕਰਨੀ ਹੈ, ਆਪਣੇ ਟੈਸਟ ਦੀ ਤਿਆਰੀ ਕਰਨੀ ਹੈ। ਸੋ ਇਹ ਖਾਸ ਕਰਕੇ ਉਹਨਾਂ ਗਰੀਬ ਬੱਚਿਆਂ ਨੂੰ ਮੈਂ ਸਮਝਦਾ ਕਿ ਬੜੀ ਵੱਡੀ ਇੱਕ ਨਿਆਮਤ ਆ। ਔਰ ਇਹ ਪੂਰਾ ਪਿੰਡ ਅੱਜ ਅ, ਰਮਕਾਲਵਾਂ ਪਿੰਡ ਜਿਹੜਾ, ਸਾਰੇ ਪਿੰਡ ਨੂੰ ਵਧਾਈ ਵੀ ਮੇਰੇ ਵੱਲੋਂ। ਔਰ ਇਹ ਸਾਡੇ ਹਲਕੇ ਦਾ ਪਹਿਲਾ ਪਿੰਡ ਬਣਿਆ ਜਿਹੜਾ ਅ, ਮਤਲਬ ਅ, ਮੈਂ ਕਹਿ ਸਕਦਾ ਵੀ ਉਹ B S N L ਵੱਲੋਂ ਜਿਹੜਾ ਅੱਜ ਉਹਨਾਂ ਨੂੰ ਅ, ਜਿਹੜਾ ਪ੍ਰੋਵਾਈਡ ਕਰਾਇਆ ਗਿਆ ਔਰ ਵਾਈਫਾਈ। ਔਰ ਮੈਨੂੰ ਉਮੀਦ ਹੈ ਕਿ ਅ, ਅਸੀਂ ਹੋਰ ਵੀ ਅੱਗੇ ਵਧਾਂਗੇ, ਬਾਕੀ ਪੰਚਾਇਤਾਂ ਵੀ ਇਹ 'ਚ ਰੁਚੀ ਅ, ਜਿਹੜੀਆਂ ਉਹ ਲੈਣ। ਸੋ ਅ, ਪੂਰੀ ਤਰ੍ਹਾਂ B S N L ਵੱਲੋਂ ਅ, ਬੜੇ ਥੋੜ੍ਹੇ ਅਮਾਉਂਟ ਦੇ ਉੱਤੇ ਮਤਲਬ ਜਿਹੜਾ ਆ ਉਹ ਲੋਕਾਂ ਨੂੰ ਵੱਡੀ ਫੈਸਿਲਿਟੀ ਜਿਹੜੀ ਆ ਉਹ ਮਤਲਬ ਦਿੱਤੀ ਗਈ ਹੈ। ਸੋ ਫਿਰ ਦੁਬਾਰਾ ਪਿੰਡ ਨੂੰ ਬਹੁਤ ਬਹੁਤ ਮੁਬਾਰਕ ਔਰ ਮੈਂ ਉਮੀਦ ਕਰਦਾ ਕਿ ਬਾਕੀ ਪੰਚਾਇਤਾਂ ਵੀ ਇਸ ਪਾਸੇ ਵੱਲ ਆਪਣਾ ਸਮਝਦਾਰੀ ਬਣਾ ਕੇ ਆਪਣੇ ਪਿੰਡ ਦੇ ਲੋਕਾਂ ਨੂੰ, ਅ, ਬੱਚਿਆਂ ਨੂੰ ਜਿਹੜਾ ਆ ਉਹ ਸਸ ਮਤਲਬ ਫ੍ਰੀ ਜਿਹੜਾ ਵਾਈਫਾਈ ਉਹ ਪ੍ਰੋਵਾਈਡ ਕਰਾਉਣ।